ਰਹੇ ਹੋ। ਸੋ ਚੱਲ ਰਹੇ ਸ਼ਾਮ ਦੇ ਨਿਤਨੇਮ ਅਨੁਸਾਰ ਕੁਝ ਸਮਾਂ ਆਪਾਂ ਹੋਰ ਸਫਲਾ ਕਰੀਏ। ਸਤਿਗੁਰਾਂ ਦਾ ਲੜੀਵਾਰ ਇਤਿਹਾਸ ਆਪ ਬੜੇ ਪਿਆਰ ਦੇ ਨਾਲ ਪ੍ਰੇਮੀ ਸੰਗਤਾਂ ਸਰਵਣ ਕਰਦੇ ਆ ਰਹੇ ਹੋ। ਕਲਗੀਧਰ ਪਾਤਸ਼ਾਹ ਸਾਹਿਬ ਕਮਾਲ ਦਸ਼ਮੇਸ਼ ਪਿਤਾ ਬਾਜਾਂ ਵਾਲੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਆਪਣੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵੱਲੋਂ ਜੋ ਹੁਕਮ ਸੀ, ਉਹ ਖੇਡਾਂ ਨੂੰ ਆਰੰਭ ਕਰਦੇ ਹਨ। ਫੌਜਾਂ ਹਨ, ਨਗਾਰੇ ਵੱਜਦੇ ਨੇ, ਪ੍ਰਸ਼ਾਦੀ ਹਾਥੀ ਦੀ ਸਵਾਰੀ ਕਰਦੇ ਨੇ, ਨੀਲੇ ਤੇ ਸਵਾਰ ਹੁੰਦੇ ਨੇ, ਤੀਰ ਅੰਦਾਜ਼ੀ ਸਤਿਗੁਰੂ ਮਹਾਰਾਜ ਕਰਦੇ ਹਨ। ਬੇਅੰਤ ਗੁਰਸਿੱਖ ਸਤਿਗੁਰੂ ਮਹਾਰਾਜ ਦੇ ਇਹਨਾਂ ਕੌਤਕਾਂ ਦਾ ਆਨੰਦ ਮਾਣਦੇ ਨੇ। ਭੀਮ ਚੰਦ ਰਾਜੇ ਨੂੰ ਪਤਾ ਲੱਗਿਆ, ਸਤਿਗੁਰੂ ਮਹਾਰਾਜ ਦੇ ਦਰਸ਼ਨਾਂ ਨੂੰ ਆਇਆ। ਗੁਰੂ ਦਰਬਾਰ ਦੀਆਂ ਸਾਰੀਆਂ ਰੌਣਕਾਂ ਖੇਡਾਂ ਦੇਖ ਕੇ ਆਖਰ ਭੀਮ ਚੰਦ ਰਾਜਾ ਵਾਪਸ ਮੁੜ ਜਾਂਦਾ ਹੈ। ਫਿਰ ਇਹਨੇ ਚਲਾਕੀ ਕੀਤੀ ਕਿ ਸਤਿਗੁਰਾਂ ਦੇ ਕੋਲੋਂ ਇਹ ਸਾਰੀਆਂ ਚੀਜ਼ਾਂ ਮੰਗ ਲਈਆਂ ਜਾਣ। ਇਹਨੇ ਆਪਣਾ ਪੁਰੋਹਿਤ ਭੇਜਿਆ, ਕਈਆਂ ਨੇ ਵਕੀਲ ਵੀ ਲਿਖਿਆ, ਪਰਮਾਨੰਦ ਨਾਮੀ। ਮਹਾਰਾਜ ਦੇ ਦਰਬਾਰ ਦੇ ਵਿੱਚ ਆ ਕੇ ਸਤਿਗੁਰਾਂ ਦੀ ਉਪਮਾ ਕੀਤੀ, ਪ੍ਰਸ਼ਾਦੀ ਹਾਥੀ ਮੰਗਿਆ ਕਿ ਰਾਜੇ ਦੇ ਮੁੰਡੇ ਦੀ ਸੰਗਾਈ ਹੈ, ਕੁੜਮਾਚਾਰੀ ਹੋਣੀ ਹੈ, ਕੁਛ ਦਿਨ ਵਾਸਤੇ ਪ੍ਰਸ਼ਾਦੀ ਹਾਥੀ ਦਿਓ। ਸਤਿਗੁਰਾਂ ਨੇ ਜਵਾਬ ਦੇ ਦਿੱਤਾ ਬੜੇ ਤਰੀਕੇ ਨਾਲ ਕਿ ਜਿਸ ਗੁਰਸਿੱਖ ਨੇ ਸਾਨੂੰ ਇਹ ਭੇਟਾ ਕੀਤਾ ਹੈ, ਉਹਨੇ ਅਰਦਾਸ ਕਰਾਈ ਹੈ ਕਿ ਇਸ ਪ੍ਰਸ਼ਾਦੀ ਹਾਥੀ ਦੇ ਉੱਤੇ ਕੋਈ ਹੋਰ ਨਾ ਸਵਾਰ ਹੋਵੇ ਸਤਿਗੁਰੂ ਤੋਂ ਬਿਨਾਂ। ਇਹ ਉਹ ਵਕੀਲ ਵਾਪਸ ਮੁੜਿਆ, ਭੀਮ ਚੰਦ ਦੀ ਕਚਹਿਰੀ ਦੇ ਵਿੱਚ ਸਾਰਾ ਹਵਾਲ ਦੱਸ ਦਿੱਤਾ। ਇਹਨੂੰ ਬੜੀ ਖਿਝ ਚੜ੍ਹੀ ਭੀਮ ਚੰਦ ਨੂੰ ਕਿ ਮੇਰਾ ਭੇਜਿਆ ਹੋਇਆ ਬੰਦਾ ਖਾਲੀ ਮੋੜ ਦਿੱਤਾ, ਮੈਂ ਇੱਥੇ ਦਾ ਰਾਜਾ ਹਾਂ, ਮੇਰਾ ਹੁਕਮ ਚੱਲਦਾ, ਪ੍ਰਸ਼ਾਦੀ ਹਾਥੀ ਕਿਉਂ ਨਹੀਂ ਦਿੱਤਾ? ਗੁੱਸੇ 'ਚ ਆ ਕੇ ਕਚਹਿਰੀ 'ਚੋਂ ਉੱਠ ਕੇ ਆਪਣੇ ਪੰਜ ਚਾਰ ਮਾਤਹਿਤ ਵਜ਼ੀਰ, ਮੰਤਰੀ, ਕੋਟਵਾਲ, ਚਤੁਰਾ ਕੋਟਵਾਲ ਸੀ ਇਹਦਾ, ਬੜਾ ਤੇਜ਼ ਸੀ, ਰਾਇ ਕਰਨ ਲੱਗਿਆ। ਬਹੁਤ ਗੱਲਾਂ ਇਹਨੇ ਐਸੀਆਂ ਕੀਤੀਆਂ ਜੋ ਗੁਰੂ ਦੀ ਸ਼ਾਨ ਦੇ ਖਿਲਾਫ ਸਨ ਕਿ ਅਨੰਦਪੁਰ ਸਾਹਿਬ ਮੇਰੇ ਰਾਜ ਦੇ ਅੰਦਰ ਹੈ, ਘੋੜੇ ਤੇ ਸਵਾਰ ਹੋ ਕੇ ਸ਼ਿਕਾਰ ਖੇਡਦੇ ਹਨ, ਮੇਰੇ ਜੰਗਲਾਂ ਦੀਆਂ ਲੱਕੜਾਂ ਇਹ ਵਰਤਦੇ ਨੇ, ਘਾਹ ਵਰਤਦੇ ਨੇ। ਇਸ ਤਰ੍ਹਾਂ ਦੀਆਂ ਕਾਫੀ ਇਹਨੇ ਪੁੱਠੀਆਂ ਸਿੱਧੀਆਂ ਗੱਲਾਂ ਕੀਤੀਆਂ।
ਜਿਹੜਾ ਇਹਦਾ ਵਜ਼ੀਰ ਸੀ, ਬੜਾ ਸਿਆਣਾ ਸੀ। ਵਜ਼ੀਰ ਹੁਣ ਇਹਦੀਆਂ ਗੱਲਾਂ ਸੁਣ ਕੇ ਭੀਮ ਚੰਦ ਨੂੰ ਕੁਝ ਗੱਲਾਂ ਦੇ ਜਵਾਬ ਦਿੰਦਾ ਹੈ। ਇੱਥੇ ਤੱਕ ਇਤਿਹਾਸ ਪਹਿਲਾਂ ਆਪ ਸਰਵਣ ਕਰ ਚੁੱਕੇ ਹੋ, ਕਿਉਂਕਿ ਸਾਧ ਸੰਗਤ ਜੀ, ਇਹ ਜਿਹੜੀ ਰੋਜ਼ ਦੀ ਕਥਾ ਹੈ ਲੜੀਵਾਰ ਚੱਲਦੀ, ਜਿਸ ਤਰ੍ਹਾਂ ਅਖੰਡ ਪਾਠ ਸਾਹਿਬ ਹੁੰਦਾ, ਫਿਰ 2-3 ਦਿਨ ਆਪਾਂ ਮਿਸ ਹੋ ਜਾਂਦੇ ਹਾਂ। ਬਾਕੀ ਇਹ ਨੈੱਟ 'ਤੇ ਰਹਿੰਦੀ ਹੈ, ਗੁਰਦੁਆਰਾ ਨਾਨਕਸਰ ਸਾਊਥਹੈਂਪਟਨ ਪਾਓ, ਉਹ 'ਤੇ ਵੀ ਆਪ ਲੜੀਵਾਰ ਆਨੰਦ ਮਾਣ ਸਕਦੇ ਹੋ। ਆਪਾਂ 20, 25, 27, 28 ਮਿੰਟ ਤੱਕ ਆਪਾਂ ਇਹ ਕਥਾ ਕਰਦੇ ਹਾਂ, ਥੋੜ੍ਹਾ ਸਮਾਂ, ਕਿਉਂਕਿ ਟਾਈਮ ਚੋਂ ਟਾਈਮ ਕੱਢ ਕੇ ਅਗਲਾ ਸੁਣ ਸਕਦਾ ਹੈ। ਸੋ ਇਸ ਤਰ੍ਹਾਂ ਦਾਸ ਵੀ ਆਪਣੀ ਚੈਨਲ 'ਤੇ ਪਾਉਂਦਾ ਰਹਿੰਦਾ, ਗਿਆਨੀ ਲਾਭ ਸਿੰਘ ਜੀ ਲਿਖੋ, ਉਹ 'ਤੇ ਵੀ ਆਉਂਦੀ ਹੈ। ਸੋ ਇਸ ਨੂੰ ਜ਼ਰੂਰ ਸੁਣਿਆ ਕਰੋ। ਗੁਰੂ ਕਾ ਇਤਿਹਾਸ ਹੈ, ਲੜੀਵਾਰ ਹੈ। ਇਹਦੇ ਵਿੱਚੋਂ ਬਹੁਤ ਉਹ ਗੱਲਾਂ ਸਾਨੂੰ ਮਿਲਦੀਆਂ ਨੇ ਜਿਨ੍ਹਾਂ ਨੂੰ ਆਪਾਂ ਅੱਜ ਕੱਲ੍ਹ ਰਾਜਨੀਤਿਕ ਗੱਲਾਂ ਕਹਿੰਦੇ ਹਾਂ। ਇਹਦੇ ਵਿੱਚੋਂ ਸਾਨੂੰ ਇਹ ਗਿਆਨ ਮਿਲਦਾ ਕਿ ਕੋਈ ਬੰਦਾ ਕਿਸੇ ਨਾਲ ਕਿਵੇਂ ਚਲਾਕੀ ਕਰ ਸਕਦਾ ਹੈ, ਕੋਈ ਬੰਦਾ ਕਿਸੇ ਨਾਲ ਕਿਵੇਂ ਧੋਖਾ ਕਰ ਸਕਦਾ ਹੈ। ਅੱਜ ਇਹ ਗੱਲਾਂ ਕਲਯੁਗ ਦਾ ਸਮਾਂ ਹੋਣ ਕਰਕੇ ਬਹੁਤ ਲੋਕ ਮਿੱਤਰਾਂ ਦੋਸਤਾਂ ਨਾਲ ਉੱਧਰੋਂ ਉੱਧਰੀ ਇਸ ਤਰ੍ਹਾਂ ਦੀਆਂ ਚਲਾਕੀਆਂ ਕਰਦੇ ਹਨ, ਧੋਖੇ ਕਰਦੇ ਨੇ, ਛਲ ਕਰਦੇ ਨੇ, ਫਰੇਬ ਕਰਦੇ ਨੇ। ਇਹਨਾਂ ਗੱਲਾਂ ਦਾ ਵੀ ਬਹੁਤ ਜ਼ਿਆਦਾ ਸਾਨੂੰ ਗਿਆਨ ਮਿਲਦਾ ਹੈ। ਸੋ ਆਓ ਹੁਣ ਭੀਮ ਚੰਦ ਨੇ ਜਦੋਂ ਕਾਫੀ ਗੁਰੂ ਘਰ ਦੀ ਸ਼ਾਨ ਦੇ ਖਿਲਾਫ ਬੋਲਿਆ, ਤਾਂ ਹੁਣ ਜਿਹੜਾ ਇਹਦਾ ਮੰਤਰੀ ਵਜ਼ੀਰ ਸੀ, ਬੜਾ ਸਿਆਣਾ ਸੀ ਵਜ਼ੀਰ, ਇਹ ਹੁਣ ਇਹਨੂੰ ਕੀ ਗੱਲਾਂ ਦਾ ਜਵਾਬ ਦਿੰਦਾ, ਇੱਥੋਂ ਅਗਲਾ ਇਤਿਹਾਸ। ਆਓ ਕੁਝ ਸਮੇਂ ਲਈ ਮਨ ਇਕਾਗਰ ਕਰੀਏ, ਗੁਰੂ ਚਰਨਾਂ ਦਾ ਧਿਆਨ ਧਰੀਏ, ਰਸਨਾ ਪਵਿੱਤਰ ਕਰੀਏ, ਪਿਆਰ ਨਾਲ ਉਚਾਰੀਏ। ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ।
ਸਤਿਨਾਮ ਸ੍ਰੀ ਵਾਹਿਗੁਰੂ
ਸਾਹਿਬ ਜੀਓ। ਭੀਮ ਚੰਦ ਕੋ ਕਹਿਨ ਘੁਟਾਲਾ।
ਕਿਉਂਕਿ ਜਿਹੜਾ ਭੀਮ ਚੰਦ ਨੇ ਘੁਟਾਲਾ, ਗਲਤ ਗੱਲਾਂ ਗੁਰੂ ਦੀ ਸ਼ਾਨ ਦੇ ਖਿਲਾਫ ਬੋਲਿਆ ਕਿ ਮੈਂ ਸਤਿਗੁਰਾਂ ਨੂੰ ਅਨੰਦਪੁਰ ਸਾਹਿਬ ਤੋਂ ਉਜਾੜ ਦਿਆਂਗਾ, ਫੌਜਾਂ ਕਿਉਂ ਰੱਖੀਆਂ ਹਨ, ਕਿਉਂ ਨਗਾਰੇ ਵਜਾਉਂਦਾ ਹੈ, ਘੋੜਸਵਾਰੀ ਕਿਉਂ ਕਰਦਾ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਇਹਨੇ ਗੱਲਾਂ ਆਖੀਆਂ, ਇਹ ਸੁਣ ਕੇ।
ਸੁਨਿਓ ਮੁਸਾਹਿਬ ਸਭ ਤਿਸ ਕਾਲਾ।
ਸਾਰੇ ਮੁਸਾਹਿਬਾਂ ਨੇ, ਜਿੰਨੇ ਇਹਦੇ ਮੰਤਰੀ, ਵਜ਼ੀਰ, ਖਾਸ, ਜਿਹੜੇ ਹਰਮ ਦੇ ਖਾਸ ਕਚਹਿਰੀ ਦੇ ਵਿੱਚ ਜਿਹੜੇ ਗੁਪਤ ਗੱਲ ਕਰਨ ਵਾਲੇ ਸੀ ਇਹਦੇ ਨਾਲ, ਉਹਨਾਂ ਨੇ ਜਦੋਂ ਇਹ ਸਾਰੀਆਂ ਗੱਲਾਂ ਸੁਣੀਆਂ।
ਰਾਜੇ ਤੀਰ ਵਜ਼ੀਰ ਸੁਧੀਰੰ।
ਜਿਹੜਾ ਇਹਦਾ ਵਜ਼ੀਰ ਸੀ, ਉਹ ਬੜਾ ਹੀ ਸਿਆਣਾ ਸੀ, ਇਹਦੇ ਨਾਲ ਰਹਿਣ ਵਾਲਾ, ਇਹਦੇ ਪਿਤਾ ਕੋਲ ਵੀ ਰਿਹਾ, ਹੁਣ ਇਹਦੇ ਕੋਲ ਵੀ ਰਹਿੰਦਾ ਹੈ।
ਬੋਲਿਓ ਦੈਬੋ ਬੁੱਧ ਗਹੀਰੰ।
ਇਹ ਵਜ਼ੀਰ ਇਹਨੂੰ ਫਿਰ ਬੁੱਧ ਗਿਆਨ ਦੇਣ ਵਾਸਤੇ, ਸਮਝਾਉਣ ਵਾਸਤੇ ਆਖਣ ਲੱਗਿਆ।
ਤੁਮ ਕੋ ਉਚਿਤ ਨਹੀਂ ਅਸ ਬਾਤੀ।
ਵਜ਼ੀਰ ਕਹਿਣ ਲੱਗਿਆ, ਹੇ ਰਾਜਨ, ਆਪ ਜੀਆਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਚੰਗੀਆਂ ਨਹੀਂ, ਉਚਿਤ ਨਹੀਂ ਹਨ।
ਗੁਰ ਸੰਗ ਬੈਰ ਕਰਨ ਬਖਿਆਤੀ।
ਕਿਉਂਕਿ ਗੁਰੂ ਦੇ ਨਾਲ ਪ੍ਰਗਟ ਤੌਰ ਤੇ ਜਿਹੜਾ ਬੈਰ ਕਰਨਾ ਹੈ, ਈਰਖਾ ਕਰਨੀ ਹੈ।
ਸ੍ਰੀ ਗੁਰੂ ਨਾਨਕ ਈ ਏ ਗਾਦੀ।
ਜੋ ਗੋਬਿੰਦ ਰਾਏ ਮਹਾਰਾਜ ਜੀ ਹਨ, ਇਹ ਗੁਰਤਾ ਗੱਦੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ।
ਨਿੰਦਾ ਖੇਦ ਲਹੈ ਬਨਬਾਦੀ।
ਜੋ ਗੁਰੂ ਨਾਨਕ ਦੇ ਘਰ ਦੀ ਨਿੰਦਾ ਕਰਦਾ ਹੈ, ਝਗੜਾ ਕਰਦਾ ਹੈ, ਉਸ ਨਿੰਦਾ ਕਰਨ ਦਾ ਖੇਦ ਬਹੁਤ ਜ਼ਿਆਦਾ ਦੁੱਖ ਮਿਲਦਾ ਹੈ। ਕਿਉਂਕਿ ਗੁਰੂ ਘਰ ਦੀ ਨਿੰਦਿਆ ਕਰਨੀ, ਗੁਰੂ ਘਰ ਦੇ ਨਾਲ ਈਰਖਾ ਕਰਨੀ, ਉਹਦਾ ਰਿਜ਼ਲਟ ਉਸੇ ਤਰ੍ਹਾਂ ਦਾ ਜ਼ਰੂਰ ਮਿਲਦਾ ਹੈ। ਉਹਨੂੰ ਫਿਰ ਉਹਦਾ ਦੁੱਖ ਭੋਗਣਾ ਪੈਂਦਾ ਹੈ।
ਕਰਾਮਾਤ ਸਾਹਿਬ ਅਵਤਾਰਾ।
ਕਿਉਂਕਿ ਸਾਹਿਬ ਮਾਲਕ ਹਨ, ਨਿਰੰਕਾਰ ਦਾ ਰੂਪ ਨੇ, ਸ਼ਕਤੀਆਂ ਦੇ ਮਾਲਕ ਹਨ, ਅਵਤਾਰ ਸਰੂਪ ਹਨ ਗੁਰੂ ਨਾਨਕ ਦੇਵ ਮਹਾਰਾਜ ਜੀ। ਉਹੀ ਅਵਤਾਰ ਰੂਪ ਗੋਬਿੰਦ ਰਾਏ ਮਹਾਰਾਜ ਜੀ ਹਨ।
ਜਿਨ ਆਗੈ ਨਮਰੀ ਜਗ ਸਾਰਾ।
ਜਿਨ੍ਹਾਂ ਦੇ ਅੱਗੇ ਸਾਰਾ ਸੰਸਾਰ ਹੀ ਝੁਕਦਾ ਹੈ, ਨਮਸਕਾਰਾਂ ਕਰਦਾ ਹੈ।
ਦਾਸ ਬਨੇ ਬਾਂਛ ਸਭ ਪਾਵਹਿ।
ਜਿਹੜੇ ਦਾਸ ਬਣਦੇ ਨੇ ਗੁਰੂ ਨਾਨਕ ਦੇ ਘਰ ਦੇ, ਸੇਵਕ ਬਣਦੇ ਨੇ, ਉਹ ਮਨ ਦੀਆਂ ਇੱਛਾ ਪ੍ਰਾਪਤ ਕਰ ਲੈਂਦੇ ਨੇ। ਸੇਵਕ ਬਣ ਕੇ ਜੋ ਗੁਰੂ ਨਾਨਕ ਦੇ ਘਰ ਵਿੱਚ ਆਉਂਦੇ ਨੇ, ਉਹਨਾਂ ਨੂੰ ਮਨ ਭਾਉਂਦੀਆਂ ਦਾਤਾਂ ਸਤਿਗੁਰੂ ਬਖਸ਼ਦੇ ਹਨ।
ਬਾਦ ਕਰੇ ਟਿਕ ਕੀ ਨਿਸ਼ਟਾਵੈ।
ਜਿਹੜੇ ਗੁਰੂ ਘਰ ਨਾਲ ਝਗੜੇ ਕਰਦੇ ਨੇ, ਰੌਲੇ ਪਾਉਂਦੇ ਨੇ, ਉਹਨਾਂ ਦੇ ਕੋਲ ਜਿਹੜੀਆਂ ਪਹਿਲੀਆਂ ਵੀ ਨੇ ਉਹ ਵੀ ਖਤਮ ਹੋ ਜਾਂਦੀਆਂ ਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹੈ ਵੀ ਸੱਚ ਹੈ ਸਾਧ ਸੰਗਤ ਜੀ, ਅੱਜ ਤੱਕ ਜਿਨ੍ਹਾਂ ਜਿਨ੍ਹਾਂ ਨੇ ਵੀ ਗੁਰੂ ਘਰ ਦੇ ਨਾਲ ਈਰਖਾ ਕੀਤੀ, ਗੁਰੂ ਘਰ ਤੇ ਹਮਲੇ ਕੀਤੇ, ਆਢੇ ਡਾਹੇ, ਉਹਨਾਂ ਸਾਰਿਆਂ ਦਾ ਮਲੀਆ ਮੇਟ ਹੋ ਚੁੱਕਿਆ ਹੈ। ਉਹਨਾਂ ਦਾ ਸਭ ਕੁਝ ਜਾਂਦਾ ਰਿਹਾ, ਜਾਂਦਾ ਲੱਗਿਆ। ਸੋ ਗੁਰੂ ਨਾਨਕ ਦਾ ਘਰ ਉਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਹੈ। ਅੱਜ ਵੀ ਜਿਹੜੀ ਵਿਉਂਤਾਂ ਬਣਾਉਂਦੇ ਹਨ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ, ਸਿੱਖੀ ਨੂੰ ਖਤਮ ਕੀਤਾ ਜਾਵੇ, ਬੜੀਆਂ ਟੇਢੀਆਂ ਚਾਲਾਂ ਚੱਲਦੇ ਹਨ। ਉਹਨਾਂ ਦਾ ਵੀ ਹਾਲ ਉਹੀ ਹੋਣਾ ਜਿਹੜਾ ਪਹਿਲਿਆਂ ਦਾ ਹੋਇਆ।
ਉਹ ਰੌਲੇ ਪਾਉਂਦੇ ਚਲੇ ਗਏ ਨੇ। ਇਹ ਵੀ ਇਸ ਤਰ੍ਹਾਂ ਦੀਆਂ ਵਿਉਂਤਾਂ ਬਣਾਉਂਦੇ ਬਣਾਉਂਦੇ ਇਹ ਵੀ ਮਰ ਜਾਣਗੇ, ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦਾ ਝੰਡਾ ਸਦਾ ਬੁਲੰਦ ਰਹਿਣਾ। ਇੱਥੇ ਦੇਗ ਤੇਗ ਫਤਿਹ ਰਹਿਣੀ ਹੈ। ਖਾਲਸਾ ਫੌਜ ਅਕਾਲ ਦੀ ਹੈ, ਇਹ ਸਦਾ ਅਕਾਲ ਦੀ ਫੌਜ ਨੇ, ਖਾਲਸੇ ਨੇ ਸਦਾ ਹੀ ਜੱਗ ਤੇ ਰਹਿਣਾ। ਸਦਾ ਹੀ ਇਹ ਝੰਡੇ ਗੁਰੂ ਨਾਨਕ ਦੇ ਘਰ ਦੇ ਖਾਲਸੇ ਦੇ ਝੂਲਦੇ ਰਹਿਣਗੇ। ਜਿਹੜੇ ਝੰਡਿਆਂ ਵੱਲ, ਇਹਨਾਂ ਨਿਸ਼ਾਨਾਂ ਵੱਲ ਟੇਢੀ ਨਜ਼ਰ ਨਾਲ ਤੱਕਣਗੇ, ਉਹ ਸਦਾ ਵਾਸਤੇ ਸੰਸਾਰ ਤੋਂ ਖਤਮ ਹੋ ਜਾਣਗੇ। ਸੋ ਇਸ ਤਰ੍ਹਾਂ ਇਹ ਹੁਣ ਜਿਹੜਾ ਵਜ਼ੀਰ ਹੈ ਭੀਮ ਚੰਦ ਦਾ, ਸਿਆਣਾ ਹੋਣ ਕਰਕੇ ਭੀਮ ਚੰਦ ਨੂੰ ਸਮਝਾਉਂਦਾ ਹੈ ਕਿ ਜਿਨ੍ਹਾਂ ਨੇ ਵੀ ਗੁਰੂ ਘਰ ਦੇ ਨਾਲ ਈਰਖਾ ਕੀਤੀ, ਆਢਾ ਡਾਹਿਆ, ਉਹਨਾਂ ਦੀ ਹੋਰ ਤਾਂ ਕੀ ਵਧਣਾ, ਜਿਹੜੀ ਪਹਿਲਾਂ ਸੀ ਉਹ ਵੀ ਜਾਂਦੀ ਰਹੀ।
ਕਹਾ ਬਾਤ ਕੁੰਚਰ ਕੀ ਅਹੈ।
ਇਹ ਇੱਕ ਹਾਥੀ ਦੀ ਗੱਲ ਕੀ ਹੈ, ਤੁਸੀਂ ਹਾਥੀ ਪਿੱਛੇ ਉਹੀ ਗੁੱਸੇ ਹੋਈ ਜਾਂਦੇ ਹੋ।
ਤਿਸ ਬਿਨ ਅਟਕ ਕਾਜ ਕੋ ਰਹੈ।
ਇਸ ਪ੍ਰਸਾਦੀ ਹਾਥੀ ਤੋਂ ਬਿਨਾਂ ਦੱਸ ਤਾਂ ਤੇਰਾ ਕੀ ਕੰਮ ਖੜਾ ਹੈ? ਇਹ ਵਜ਼ੀਰ ਨੇ ਆਖਿਆ, ਰਾਜਨ ਆਪਣਾ ਦੱਸੋ, ਆਪਣਾ ਕੰਮ ਕੀ ਵਿਗੜਿਆ, ਕੀ ਖੜਾ ਹੈ ਜੇ ਪ੍ਰਸਾਦੀ ਹਾਥੀ ਨਹੀਂ ਦਿੱਤਾ?
ਤੁਮ ਰਾਜੇ ਪਾਲੋ ਨਿਜ ਧਰਨੀ।
ਆਪ ਰਾਜੇ ਹੋ, ਰਾਜੇ ਹੋਣ ਦੇ ਨਾਤੇ ਤੁਹਾਡਾ ਫਰਜ਼ ਬਣਦਾ ਹੈ, ਜਿੱਥੇ ਤੱਕ ਤੁਹਾਡੀ ਧਰਤੀ ਹੈ ਉਸ ਧਰਤੀ 'ਤੇ ਰਹਿਣ ਵਾਲੀ ਜਿੰਨੀ ਪਰਜਾ ਹੈ, ਉਹ ਭਾਵੇਂ ਕੋਈ ਵੀ ਹੈ, ਸਾਰਿਆਂ ਦੀ ਪਾਲਣਾ ਕਰਨੀ ਤੁਹਾਡਾ ਫਰਜ਼ ਹੈ।
ਚਈਐ ਅਧਿਕ ਧੀਰ ਕੋ ਧਰਨੀ।
ਬਹੁਤ ਜ਼ਿਆਦਾ ਧੀਰਜ ਧਾਰਨ ਕਰਕੇ ਰੱਖਣੀ ਚਾਹੀਦੀ ਹੈ, ਇਸ ਤਰ੍ਹਾਂ ਛੇਤੀ ਨਹੀਂ ਗੁੱਸੇ ਹੋਣਾ ਚਾਹੀਦਾ।
ਰਾਜਨੀਤੀ ਕੇ ਬਰਤਨ ਵਾਰੇ।
ਕਿਉਂਕਿ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਰਾਜਨੀਤੀ ਵਰਤਣ ਵਾਲੇ ਹੁੰਦੇ ਹਨ,
ਸਰਬ ਸ਼ਾਸਤਰਨ ਸੁਨੋ ਸੁਧਾਰੇ।
ਉਹ ਸਾਰੇ ਸ਼ਾਸਤਰਾਂ ਨੇ ਉਹਨਾਂ ਦੇ ਲਈ ਬੜੀ ਚੰਗੀ ਗੱਲ ਕਹੀ ਹੈ, ਬੜੀ ਸ਼ੁੱਧ ਗੱਲ ਆਖੀ ਹੈ।
ਦ્વੈਸ਼ ਕੈ ਸੰਦ ਕਰਨ ਕੇ ਸੰਗਾ।
ਕਿਉਂਕਿ ਇੱਕ ਦਵੈਸ਼ ਕਰਨੀ ਹੁੰਦੀ ਹੈ, ਇੱਕ ਮਿਲਾਪ ਕਰਨਾ ਹੁੰਦਾ ਹੈ। ਦੋਏ ਗੱਲਾਂ ਨੇ, ਜਾਂ ਤਾਂ ਅਗਲੇ ਨਾਲ ਲੜਾਈ ਕਰਨੀ, ਝਗੜਾ ਕਰਨਾ ਜਾਂ ਪ੍ਰੇਮ ਕਰਨਾ। ਇਹਨਾਂ ਦੋਹਾਂ ਦੇ ਵਿੱਚ ਧਾਰਮਿਕ ਗ੍ਰੰਥਾਂ ਨੇ, ਨੀਤੀ ਘਾੜਿਆਂ ਨੇ ਇਹ ਗੱਲਾਂ ਕਹੀਆਂ ਹਨ।
ਉਚਿਤਾਨ ਚਿਤ ਵਿਚਾਰੋ ਚੰਗਾ।
ਇਸ ਉਚਿਤ ਤੇ ਅਨੁਚਿਤ ਵੀ ਦੋਹਾਂ ਨੂੰ ਵਿਚਾਰ ਲੈਣਾ ਚਾਹੀਦਾ ਚੰਗੀ ਤਰ੍ਹਾਂ ਕਿ ਇੱਥੇ ਮੈਨੂੰ ਮਿਲਾਪ ਕਰਨਾ ਚਾਹੀਦਾ ਕਿ ਲੜਾਈ ਕਰਨੀ ਚਾਹੀਦੀ ਹੈ। ਪਹਿਲਾਂ ਇਹ ਗੱਲਾਂ ਦੀ ਵਿਚਾਰ ਕਰਨੀ ਚਾਹੀਦੀ ਹੈ।
ਬਨੋ ਬਿਰੋਧੀ ਗੁਰ ਕੇ ਜਬੈ।
ਹੁਣ ਇਸ ਗੱਲ ਨੂੰ ਵਿਚਾਰ ਕੇ ਜੇ ਤੁਸੀਂ ਗੁਰੂ ਦੇ ਨਾਲ, ਸਤਿਗੁਰੂ ਗੋਬਿੰਦ ਰਾਏ ਮਹਾਰਾਜ ਦੇ ਨਾਲ ਵਿਰੋਧਤਾ ਖੜੀ ਕਰੋਗੇ,
ਹਾਸਲ ਕਾ ਹੋਏ ਤੁਮ ਤਬੈ।
ਕੀ ਆਖਣ ਲੱਗਿਆ ਵਜ਼ੀਰ, ਕਹਿੰਦਾ ਦੱਸੋ ਤੁਹਾਨੂੰ ਕੀ ਪ੍ਰਾਪਤ ਹੋਵੇਗਾ ਜੇ ਅੱਜ ਗੁਰੂ ਘਰ ਦੇ ਨਾਲ ਤੁਸੀਂ ਵਿਰੋਧਤਾ ਕਰਦੇ ਹੋ, ਇੱਕ ਹਾਥੀ ਦੇ ਬਦਲੇ ਝਗੜਾ ਖੜਾ ਕਰਦੇ ਹੋ, ਕੀ ਪ੍ਰਾਪਤ ਹੋਣਾ, ਕੀ ਲੈਣਾ ਹੈ ਗੁਰੂ ਤੋਂ ਤੁਸੀਂ ਲੜ ਕੇ ਝਗੜ ਕੇ? ਕੁਝ ਵੀ ਪ੍ਰਾਪਤ ਨਹੀਂ ਹੋਣਾ।
ਨਾਹਕ ਪਾਵ ਗਰੇ ਲਰਾਈ।
ਨਾਹਕ ਬਿਨੇ ਕਿਸੇ ਕਾਰਨ ਤੋਂ ਲੜਾਈ ਪਾਵੋਗੇ।
ਕੋ ਜਾਣੈ ਕੈਸੋ ਬਨ ਜਾਈ।
ਅਗਰ ਜੇ ਹੁਣ ਤੁਸੀਂ ਨਾਹਕ ਬਿਨਾਂ ਕਾਰਨ ਤੋਂ ਜਾ ਕੇ ਗੋਬਿੰਦ ਰਾਏ ਜੀਆਂ ਤੇ ਚੜ੍ਹਾਈ ਕੀਤੀ, ਲੜਾਈ ਕੀਤੀ, ਫਿਰ ਅਗਲੀ ਗੱਲ ਕੌਣ ਜਾਣਦਾ ਹੈ ਕਿ ਲੜਾਈ ਤੋਂ ਬਾਅਦ ਕੀ ਵਰਤਣਾ ਹੈ, ਉਹ ਜਿੱਤਦੇ ਨੇ ਕਿ ਅਸੀਂ ਜਿੱਤਦੇ ਹਾਂ। ਭਾਵ ਇਸ ਤਰ੍ਹਾਂ ਇਹ ਗੱਲ ਭੀਮ ਚੰਦ ਨੂੰ ਕਹੀ ਵਜ਼ੀਰ ਨੇ।
ਅਪਰ ਸੁਨੋ ਤੁਮ ਕਹੋ ਇਕ ਆਛੀ।
ਪਰ ਹੋਰ ਵੀ ਤੁਹਾਨੂੰ ਮੈਂ ਇੱਕ ਚੰਗੀ ਗੱਲ ਦੱਸਦਾ ਹਾਂ। ਵਜ਼ੀਰ ਸਿਆਣੇ ਹੁੰਦੇ, ਇਸੇ ਕਰਕੇ ਰੱਖੇ ਹੋਏ ਹੁੰਦੇ। ਵਜ਼ੀਰ ਕਹਿੰਦਾ ਹੈ,
ਜੇ ਗੁਰ ਸੰਗ ਸੰਧ ਕੋ ਬਾਛੀ।
ਅਗਰ ਜੇ ਤੁਸੀਂ ਸਤਿਗੁਰਾਂ ਦੇ ਨਾਲ ਸੰਧੀ ਬਣਾ ਕੇ ਰੱਖੋ, ਗੁਰੂ ਦੇ ਨਾਲ ਮਿਲਾਪ ਰੱਖੋ।
ਆਏ ਗ੍ਰਿਸ਼ਟ ਜੇ ਮੈਂ ਮੈਂ ਪਾਲਾ।
ਆ ਜਿੰਨੇ ਵੀ ਪਹਾੜੀ ਰਾਜੇ ਨੇ, ਗ੍ਰੇਸ਼ਨ, ਜਿੰਨੇ ਵੀ ਪਹਾੜੀ ਰਾਜੇ ਹਨ, ਆਪਣੇ ਆਪ ਨੂੰ ਰਾਜ ਕਹਾਉਣ ਵਾਲੇ, ਅਗਰ ਜੇ ਉਹ ਇਕੱਠੇ ਹੋ ਕੇ ਤੇਰੇ ਤੇ ਹਮਲਾ ਕਰ ਦੇਣ ਕਿ ਭੀਮ ਚੰਦ ਦਾ ਆਪਾਂ ਰਲ ਕੇ ਰਾਜ ਖੋਹ ਲਓ, ਇਹ ਵੱਡਾ ਕਹਾਉਂਦਾ ਹੈ। ਜੇ ਇਹ ਸਾਰੇ ਇਸ ਤਰ੍ਹਾਂ ਤੇਰੇ ਬਰਖਲਾਫ ਹੋਣ,
ਤੁਮ ਪਰ ਸਕੈ ਨ ਬਲ ਕੋ ਘਾਲਾ।
ਕਿਉਂਕਿ ਸਾਰੇ ਚਿਪਦੇ ਰਹਿਣਗੇ, ਤੇਰੇ ਉੱਤੇ ਕੋਈ ਵੀ ਰਾਜਾ ਚੜ੍ਹਾਈ ਕਰਕੇ ਨਹੀਂ ਆਵੇਗਾ।
ਕਲਗੀਧਰ ਕੋ ਰਹੈ ਦਬਾਊ।
ਕਿਉਂਕਿ ਕਲਗੀਧਰ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਭਾਵੇਂ ਉਦੋਂ ਨਾਮ ਨਹੀਂ ਸੀ ਮਹਾਰਾਜ ਦਾ ਰੱਖਿਆ ਅਜੇ, ਗੋਬਿੰਦ ਰਾਏ ਸੀ, ਸਾਢੇ 17, 18 ਸਾਲ ਦੀ ਮਹਾਰਾਜ ਦੀ ਉਮਰ ਸੀ ਅਜੇ। ਵੀ ਗੁਰੂ ਗੋਬਿੰਦ ਰਾਏ ਜਿਹੜੇ ਕਲਗੀਧਰ ਜੀ ਹਨ, ਉਹਨਾਂ ਦਾ ਸਾਰਿਆਂ ਰਾਜਿਆਂ ਦੇ ਉੱਤੇ ਬਹੁਤ ਜ਼ਿਆਦਾ ਪ੍ਰਭਾਵ ਹੈ। ਸਾਰੇ ਡਰਨਗੇ ਕਿ ਭੀਮ ਚੰਦ ਦੇ ਰਾਜ ਦੇ ਵਿੱਚ ਗੋਬਿੰਦ ਰਾਏ ਜੀ ਰਹਿੰਦੇ ਨੇ, ਉਹਨਾਂ ਕੋਲ ਵੀ ਫੌਜਾਂ ਨੇ। ਜੇ ਆਪਾਂ ਚੜ੍ਹਾਈ ਕਰਕੇ ਗਏ ਤਾਂ ਭੀਮ ਚੰਦ ਦੀ ਉਹਨਾਂ ਨੇ ਸਹਾਇਤਾ ਕਰਨੀ ਹੈ। ਇਉਂ ਸਾਰੇ ਡਰਦੇ ਰਹਿਣਗੇ।
ਦੇਸ਼ ਨ ਘਾਲ ਸਕੈ ਕੋ ਪਾਊ।
ਕੋਈ ਵੀ ਆਪ ਜੀ ਦੇ ਦੇਸ਼ ਦੇ ਉੱਤੇ ਹਮਲਾ ਨਹੀਂ ਕਰ ਸਕੇਗਾ।
ਚਿਤ ਮੈਂ ਕਰੋ ਵਿਚਾਰ ਵਿਸਾਲਾ।
ਇਸ ਗੱਲ ਨੂੰ ਚੰਗੀ ਤਰ੍ਹਾਂ ਆਪਣੇ ਮਨ ਦੇ ਵਿੱਚ ਵਿਚਾਰ ਲਵੋ। ਇਹ ਗੱਲਾਂ ਵਜ਼ੀਰ ਨੇ ਆਖੀਆਂ।
ਰਾਜਨੀਤੀ ਕੈ ਹੋਇ ਜਮ ਚਾਲਾ।
ਕਿਉਂਕਿ ਰਾਜਨੀਤੀ ਦੀਆਂ ਇਹੀ ਚਾਲਾਂ ਹੋਇਆ ਕਰਦੀਆਂ ਨੇ।
ਬੜ ਭਾਗਨ ਜਾਨੋ ਇਹ ਧਰਾ।
ਇਹ ਜਿਹੜੀ ਧਰਤੀ ਹੈ, ਇਹ ਬੜੀ ਭਾਗਾਂ ਵਾਲੀ ਹੈ।
ਜਿਸ ਤੇ ਆਨ ਗੁਰੂ ਪਗ ਧਰਾ।
ਜਿਸ ਕਰਕੇ ਸਤਿਗੁਰਾਂ ਨੇ ਆ ਕੇ ਇੱਥੇ ਚਰਨ ਪਾਏ ਨੇ, ਭਾਵ ਕਿ ਨਗਰ ਵਸਾਇਆ ਹੈ। ਤੇਰਾ ਰਾਜ ਭਾਗਾਂ ਵਾਲਾ ਹੈ। ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਵਜ਼ੀਰ ਬੜਾ ਸਿਆਣਾ ਸੀ, ਕਹਿਣ ਲੱਗਿਆ, ਤੇਰੇ ਭਾਗ ਜਾਗੇ ਨੇ ਇਹ।
ਭਾਗਾਂ ਵਾਲੀ ਧਰਤੀ ਹੋ ਗਈ ਹੈ, ਜਿੱਥੇ ਸਤਿਗੁਰਾਂ ਨੇ ਚਰਨ ਟਿਕਾਏ ਹਨ, ਨਗਰ ਵਸਾਇਆ ਹੈ।
ਚਲਿਓ ਆਏ ਜੇਠਾ ਜਗ ਜਾਲਾ।
ਜਿੱਥੇ ਸਾਰਾ ਚਾਰੇ ਪਾਸਿਆਂ ਤੋਂ ਜਗਤ ਚਲਿਆ ਰਿਹਾ ਗੁਰੂ ਦੀ ਸ਼ਰਨ ਅੰਦਰ।
ਜੋ ਚਾਹਤ ਬਚਬੇ ਜਮ ਜਾਲਾ।
ਜਿਹੜੇ ਜਮਾਂ ਦੇ ਜਾਲ, ਜਮਾਂ ਦੀ ਮਾਰ ਤੋਂ ਬਚਣਾ ਚਾਹੁੰਦੇ ਨੇ, ਭਾਵ ਕਿ ਜਨਮ ਮਰਨ ਤੋਂ ਜਿਹੜੇ ਆਪਣਾ ਜੀਵਨ ਸਵਾਰਨਾ ਚਾਹੁੰਦੇ ਹਨ।
ਜੋ ਪੁਰਵਤ ਮਨ ਬਾਛਾ ਕਰੀ।
ਜੋ ਵੀ ਮਨ ਦੀ ਇੱਛਾ ਲੈ ਕੇ, ਇੱਛਾ ਕਰਕੇ ਆਉਂਦੇ ਹਨ ਗੁਰੂ ਦੇ ਚਰਨਾਂ ਵਿੱਚ, ਜਮਾਂ ਤੋਂ ਬਚਣਾ ਚਾਹੁੰਦੇ ਹਨ, ਉਹਨਾਂ ਨੂੰ ਸਤਿਗੁਰੂ ਮਹਾਰਾਜ ਰਹਿਮਤਾਂ ਕਰਦੇ ਹਨ।
ਤਿਨ ਆਗੇ ਬਿਪਰੋ ਕਿਆ ਕਰੀ।
ਇਸ ਤਰ੍ਹਾਂ ਉਹਨਾਂ ਦੇ ਅੱਗੇ ਕਰੀ, ਭਾਵ ਕਿ ਇਹ ਜਿਹੜਾ ਪ੍ਰਸਾਦੀ ਹਾਥੀ ਕੀ ਵਿਚਾਰਾ ਹੈ, ਜਿੱਥੇ ਸਾਰਾ ਸੰਸਾਰ ਹੀ ਹੱਥ ਜੋੜ ਕੇ ਖੜਾ ਹੈ, ਜਿੱਥੇ ਧਰਮ ਰਾਜਾ ਵੀ ਸਤਿਗੁਰਾਂ ਦੇ ਅੱਗੇ ਚਰਨਾਂ 'ਚ ਬਾਰ-ਬਾਰ ਨਮਸਕਾਰਾਂ ਕਰਦਾ ਹੈ। ਧਰਮ ਰਾਜਾ ਅਬ ਕਹਾਂ ਕਰੇਗੋ ਜੋ ਫਾਟਿਓ ਸਗਲੋ ਲੇਖਾ। ਵੀ ਇਹ ਕਰੀ ਹਾਥੀ ਦੀ ਕਿਹੜੀ ਗੱਲ ਹੈ?
ਘਟ ਘਟ ਭੇਵ ਨ ਤਿਨ ਕੋ ਛਾਨਾ।
ਕਹਿ ਰਿਹਾ ਵਜ਼ੀਰ ਕਿ ਜੋ ਸਤਿਗੁਰੂ ਗੋਬਿੰਦ ਰਾਏ ਜੀ ਹਨ, ਉਹਨਾਂ ਤੋਂ ਕੋਈ ਵੀ ਗੱਲ ਲੁਕੀ ਨਹੀਂ ਹੋਈ। ਉਹ ਸਾਰੇ ਘਟ ਘਟ ਹਰ ਇੱਕ ਦੇ ਦਿਲ ਦੀਆਂ ਗੱਲਾਂ ਜਾਣਦੇ ਹਨ, ਉਹ ਹਰ ਇੱਕ ਦੇ ਮਨ ਦੀ ਗੱਲ ਜਾਣਦੇ ਹਨ।
ਕਰਨ ਤੋਰ ਛਲ ਲੀਨ ਪਛਾਨਾ।
ਇਸ ਤਰ੍ਹਾਂ ਤੇਰੀ ਗੱਲ ਪਛਾਣ ਲਈ ਹੈ, ਜਿਹੜਾ ਤੂੰ ਸਤਿਗੁਰਾਂ ਦੇ ਨਾਲ ਇਸ ਤਰ੍ਹਾਂ ਇਹ ਛਲ ਕਰਨਾ ਚਾਹੁੰਦਾ ਸੀ।
ਸਰਲ ਹਿਰਦੇ ਹੋਏ ਸੇਵਕ ਜਾਚੇ।
ਜਿਹੜੇ ਕੋਈ ਸਰਲ ਹਿਰਦੇ, ਭਾਵ ਕਿ ਮਨ ਸ਼ੁੱਧ ਕਰਕੇ, ਮਨ ਦੇ ਵਿੱਚੋਂ ਈਰਖਾ ਦਵੈਸ਼ ਦੂਰ ਕਰਕੇ ਗੁਰੂ ਘਰ ਦੇ ਵਿੱਚੋਂ ਜਦੋਂ ਵੀ ਕੋਈ ਮੰਗਦਾ ਹੈ,
ਤੋ ਦੇ ਦੇਤ ਦੁਰਤ ਗੁਰ ਸਾਚੇ।
ਇਹ ਵਜ਼ੀਰ ਕਹਿੰਦਾ ਹੈ, ਰਾਜਾ ਜੀ, ਅਗਰ ਜੇ ਤੁਸੀਂ ਆਪਣੇ ਮਨ ਦੇ ਵਿੱਚ ਇਹ ਛਲ ਨਾ ਲਿਆਉਂਦੇ ਕਿ ਸਤਿਗੁਰਾਂ ਕੋਲ ਪ੍ਰਸਾਦੀ ਹਾਥੀ ਮੰਗ ਲਈਏ, ਫੇਰ ਨਹੀਂ ਮੋੜਾਂਗੇ, ਇਹ ਛਲ ਤੋਂ ਬਿਨਾਂ ਜੇ ਤੁਸੀਂ ਆਪਣਾ ਮੰਤਰੀ ਵਜ਼ੀਰ ਭੇਜਦੇ, ਜਾਚਨਾ ਕਰਦੇ, ਤਾਂ ਸਤਿਗੁਰਾਂ ਨੇ ਜ਼ਰੂਰ ਦੇ ਦੇਣਾ ਸੀ।
ਜੇ ਤੁਮ ਮਾਨੋਗੇ ਮਤ ਮੋਰਾ।
ਜੇ ਤੁਸੀਂ ਹੁਣ ਮੇਰੀ ਗੱਲ ਨੂੰ ਮੰਨਦੇ ਹੋ।
ਕਰਨ ਕਪਟ ਤੇ ਲਿਓ ਮਨ ਮੋਰਾ।
ਇਹ ਵਜ਼ੀਰ ਨੇ ਕਿਹਾ ਵੀ ਜਿਹੜਾ ਤੁਸੀਂ ਕਪਟ ਗੁਰੂ ਨਾਲ ਛਲ ਕਰਨਾ ਚਾਹੁੰਦੇ ਹੋ, ਇਸ ਗੱਲ ਤੋਂ ਆਪਣਾ ਮਨ ਮੋੜ ਲਓ, ਭਾਵ ਕਿ ਮਨ ਦੇ ਵਿੱਚੋਂ ਦਵੈਸ਼ ਈਰਖਾ ਦੂਰ ਕਰੋ।
ਗੁਣ ਹੋਏ ਬ੍ਰਿੰਦ ਬਿਲੰਦ ਆਨੰਦੰ।
ਜੇ ਤੁਸੀਂ ਮਨ ਦੇ ਵਿੱਚੋਂ ਈਰਖਾ ਕੱਢ ਦਿੱਤੀ, ਗੁਰੂ ਵੱਲ ਤੁਸੀਂ ਪ੍ਰੇਮ ਕੀਤਾ, ਤਾਂ ਇਸ ਗੱਲ ਦੇ ਵਿੱਚ ਬਹੁਤ ਜ਼ਿਆਦਾ ਵੱਡਾ ਗੁਣ ਹੋਣਾ ਹੈ, ਸੁੱਖ ਹੋਣਾ ਹੈ।
ਗਮਨੋ ਦਰਸੋ ਪੁਰੀ ਆਨੰਦੰ।
ਚੱਲੋ ਭਾਵ ਗੋਬਿੰਦ ਰਾਏ ਜੀ ਦੇ ਦਰਸ਼ਨ ਕਰੋ, ਅਨੰਦਪੁਰ ਸਾਹਿਬ ਜਾਓ।
ਨਹਿ ਜੇ ਮਾਨੋ ਬੈਰ ਸੰਭਾਰੇ।
ਜੇ ਮਨ ਦੇ ਵਿੱਚ ਬੈਰ ਨਹੀਂ ਸੰਭਾਲੋਗੇ,
ਭਾਰੇ ਅਵਗੁਣ ਪਰੈ ਬਿਗਾਰੇ।
ਭਾਵ ਕਿ ਜਿਹੜੇ ਔਗਣ ਹਨ ਉਹ ਸਾਰੇ ਦੂਰ ਹੋ ਜਾਣਗੇ।
ਪਰ ਜੇ ਮਨ ਦੇ ਵਿੱਚ ਤੁਸੀਂ ਉਸੇ ਤਰ੍ਹਾਂ ਵੈਰ ਰੱਖਿਆ, ਈਰਖਾ ਰੱਖੀ, ਤਾਂ ਇਸ ਗੱਲ ਦੇ ਵਿੱਚ ਭਾਰੀ ਔਗਣ ਹਨ, ਭਾਵ ਕਿ ਬੜੇ ਦੁੱਖ ਪੈਣਗੇ ਆਪਾਂ ਨੂੰ ਜੇ ਗੁਰੂ ਨਾਲ ਈਰਖਾ ਕਰਦੇ ਰਹੇ।
ਸੇਵੋ ਲੇਹੁ ਪਦਾਰਥ ਚਾਰਾ।
ਗੁਰੂ ਘਰ ਦੇ ਵਿੱਚ ਇਸੇ ਤਰ੍ਹਾਂ ਜੇ ਆਪਾਂ ਗੁਰੂ ਦੀ ਸੇਵਾ ਦੇ ਵਿੱਚ ਰਹੇ, ਪ੍ਰੇਮ ਕੀਤਾ, ਤਾਂ ਚਾਰੇ ਪਦਾਰਥ ਚਾ ਦਾਤਾਂ ਮਿਲਣਗੀਆਂ।
ਚਾਰਾ ਚਲੈ ਨ ਅਜਮਤ ਵਾਰਾ।
ਕਿ ਉਹ ਅਜਮਤ ਸ਼ਕਤੀਆਂ ਤਾਕਤਾਂ ਵਾਲੇ ਨਿਰੰਕਾਰ ਦੀ ਜੋਤ ਜਗਦੀ ਹੈ, ਗੁਰਤਾ ਗੱਦੀ ਦੇ ਮਾਲਕ ਨੇ, ਜਗਤ ਗੁਰੂ ਹਨ। ਉੱਥੇ ਆਪਣਾ ਕੋਈ ਚਾਰਾ ਨਹੀਂ ਚੱਲਣਾ ਹੈ ਉਹਨਾਂ ਦੇ ਨਾਲ।
ਵਾਰਾ ਸਾਰਾ ਆਏ ਨ ਤਿਨ ਸੋ।
ਉਹਨਾਂ ਦੇ ਨਾਲ ਆਪਾਂ ਕਿਸੇ ਤਰ੍ਹਾਂ ਵਾਰਾ ਸਾਰਾ ਹੁੰਦਾ ਬਰਾਬਰਤਾਈ, ਉਹਨਾਂ ਦੇ ਨਾਲ ਆਢਾ ਡਾਉਣਾ, ਆਢਾ ਡਾ ਕੇ ਉਹਨਾਂ ਨੂੰ ਭਾਵ ਕਿ ਛੋਟੇ ਦਿਖਾਉਣਾ, ਆਪਾਂ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨਾਲ ਨਹੀਂ ਕਰ ਸਕਦੇ ਹਾਂ। ਉਹਨਾਂ ਦੀ ਬਰਾਬਰਤਾ ਆਪਾਂ ਨਹੀਂ ਕਰ ਸਕਦੇ।
ਤਿਨ ਸੋ ਬਨ ਕਰ ਜਾਚਨ ਜਿਨ ਸੋ।
ਭਾਵ ਕਿ ਜਿਨ੍ਹਾਂ ਦੇ ਕੋਲੋਂ ਉਹਨਾਂ ਦੇ ਬਣ ਕੇ ਮੰਗਣਾ ਚਾਹੀਦਾ ਹੈ, ਉਹਨਾਂ ਦੇ ਨਾਲ ਈਰਖਾ ਕਰਕੇ ਨਹੀਂ ਕੁਝ ਸਿਮਰਨਾ। ਗੁਰੂ ਦੇ ਬਣ ਕੇ ਹੀ ਸਾਨੂੰ ਦਾਤ ਮਿਲਣੀ ਹੈ, ਗੁਰੂ ਦੇ ਨਾਲ ਈਰਖਾ ਕਰਕੇ ਕੁਝ ਨਹੀਂ ਮਿਲਣਾ ਹੈ। ਹੈ ਵੀ ਸੱਚ ਹੈ ਸਾਧ ਸੰਗਤ ਜੀ। ਗੁਰੂ ਨਾਨਕ ਦੇ ਘਰ ਦੇ ਵਿੱਚ ਜੋ ਸਰਣ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਜਿਹੜੇ ਸ਼ਰਨ ਆਉਂਦੇ ਨੇ ਉਹ ਸਤਿਗੁਰੂ ਮਹਾਰਾਜ ਦੇ ਦਰ ਤੋਂ ਦਾਤਾਂ ਪ੍ਰਾਪਤ ਕਰਕੇ ਜਾਂਦੇ ਹਨ। ਜਿਹੜੇ ਫਿਰ ਨਿੰਦਿਆ ਕਰਨ ਵਾਲੇ ਸੀ, ਨਿੰਦਕ ਕਾ ਮਾਥਾ ਈਹਾ ਊਹਾ ਕਾਲਾ, ਮੂੰਹ ਕਾਲੇ ਤਿਨ ਨਿੰਦਕਾ ਨਰਕੇ ਘੋਰ ਪਚਨ। ਸੋ ਨਿੰਦਕਾਂ ਨੂੰ ਉਸ ਤਰ੍ਹਾਂ ਦੇ ਹੀ ਸਵਾਲ ਹਾਲ ਮਿਲ ਜਾਂਦਾ ਹੈ ਜਿਸ ਤਰ੍ਹਾਂ ਦੀ ਉਹਨਾਂ ਦੀ ਦਸ਼ਾ ਹੁੰਦੀ ਹੈ। ਇਸ ਤਰ੍ਹਾਂ ਇਹ ਵਜ਼ੀਰ ਬੜਾ ਸਿਆਣਾ ਸੀ। ਰਾਜੇ ਨੂੰ ਗੁਰੂ ਘਰ ਦੀ ਮਹਿਮਾ ਸੁਣਾਈ ਹੈ ਕਿ ਗੁਰੂ ਦੇ ਲੜ ਲੱਗੋਗੇ ਤਾਂ ਦਾਤਾਂ ਮਿਲਣਗੀਆਂ, ਈਰਖਾ ਕਰੋਗੇ ਤਾਂ ਕੁਝ ਵੀ ਨਹੀਂ ਮਿਲਣਾ, ਪਹਿਲਾਂ ਵੀ ਸਭ ਕੁਝ ਵਿਗੜ ਜਾਣਾ ਹੈ।
ਇਤਿਆਦਿਕ ਸਿੱਖਿਆ ਕਹੁ ਦੀਨ।
ਇਸ ਤਰ੍ਹਾਂ ਦੀ ਬੜੀ ਸੁੰਦਰ ਸਿੱਖਿਆ ਦਿੱਤੀ।
ਦੀਨ ਬਨੋ ਹੇ ਸੁਮਤ ਪ੍ਰਵੀਨ।
ਆਖਿਆ ਨਿਮਾਣੇ ਬਣੋ, ਭਾਵ ਕਿ ਨਿਮਰਤਾ ਵਿੱਚ ਆਓ, ਆਪ ਬੜੇ ਸਿਆਣੇ ਹੋ, ਰਾਜੇ ਹੋ।
ਬੀਨ ਬੀਨ ਕਰ ਗੁਣ ਮਤ ਲੀਨ।
ਕਿਉਂਕਿ ਜਿਹੜੇ ਗੁਣ ਹਨ ਉਹ ਚੁਣ ਚੁਣ ਕੇ ਲੈ ਲੈਣੇ ਚਾਹੀਦੇ ਨੇ, ਆਪਣੀ ਮੱਤ ਦੇ ਵਿੱਚ ਧਾਰਨ ਕਰਨੇ ਚਾਹੀਦੇ ਨੇ। ਚੁਣ ਚੁਣ ਕੇ ਚੰਗੇ ਗੁਣ, ਆਪਣੇ ਚੰਗੇ ਗੁਣ ਆਪਣੀ ਮੱਤ ਚੋਂ ਨਹੀਂ ਕੱਢਣੇ ਚਾਹੀਦੇ।
ਲੀਨ ਆਨੰਦ ਜੇ ਗੁਰ ਰਸ ਭੀਨ।
ਜੇ ਗੁਰੂ ਦੇ ਰਸ ਵਿੱਚ ਭਿੱਜੇ ਰਹੇ, ਗੁਰੂ ਦੇ ਨਾਲ ਪ੍ਰੇਮ ਰੱਖਿਆ, ਤੁਸੀਂ ਦੇਖ ਲਓ ਵੀ ਆਨੰਦ ਬਣਿਆ ਰਹਿਣਾ ਹੈ। ਅਨੰਦਪੁਰ ਦੇ ਮਾਲਕ ਨੇ, ਉਹਨਾਂ ਨਾਲ ਮਿਲ ਕੇ ਆਪਾਂ ਨੂੰ ਵੀ ਆਨੰਦ ਬਣ ਜਾਣਾ ਹੈ।
ਭੀਮ ਚੰਦ ਮਤ ਮੰਦ ਨਾ ਮਾਣੀ।
ਪਰ ਇਹ ਮੰਦੀ ਮੱਤ ਵਾਲਾ ਸੀ ਭੀਮ ਚੰਦ ਨੇ ਵਜ਼ੀਰ ਦੀਆਂ ਗੱਲਾਂ ਨਹੀਂ ਮੰਨੀਆਂ।
ਮਾਨੀ ਮਹਿਦ ਰਾਜ ਮਦ ਪਾਣੀ।
ਜਿਹਦੇ ਮਨ ਦੇ ਵਿੱਚ ਰਾਜ ਦਾ ਹੰਕਾਰ ਸੀ, ਮਾਨੀ ਮਹਿਦ ਬਹੁਤ ਵੱਡਾ ਹੰਕਾਰੀ ਸੀ।
ਪਾਣੀ ਬੂੰਦ ਚਿਕਨ ਘਟ ਸਾਨੀ।
ਇਉਂ ਮਾਨੋ ਜਿਵੇਂ ਜਿਹੜਾ ਚੀਕਨਾ ਘੜਾ ਹੁੰਦਾ, ਜਿਹਦੇ ਉੱਤੇ ਥੰਧਿਆਈ ਲੱਗੀ ਹੋਵੇ, ਕੋਈ ਭਾਂਡਾ ਵੀ, ਉਹਦੇ ਉੱਤੇ ਪਾਣੀ ਨਹੀਂ ਖੜਦਾ।
ਸਾਨੀ ਕਪਟ ਬੁੱਧ ਬਵਰਾਨੀ।
ਇਹ ਜਿਹੜੀਆਂ ਵਜ਼ੀਰ ਨੇ ਗੱਲਾਂ ਕਹੀਆਂ, ਇਹ ਪਾਣੀ ਦੀ ਨਿਆਈਂ ਸੀ। ਭੀਮ ਚੰਦ ਰਾਜੇ ਦੀ ਬੁੱਧੀ ਸੀ ਜਿਹੜੀ ਇਹ ਇਉਂ ਥੰਧਿਆਈ ਦੇ ਨਾਲ, ਈਰਖਾ ਦੇ ਨਾਲ ਭਰੀ ਪਈ ਸੀ। ਇਸ ਵਜ਼ੀਰ ਦੀਆਂ ਕਹੀਆਂ ਗਈਆਂ ਗੱਲਾਂ ਇਹਦੇ ਮਨ ਦੇ ਉੱਤੇ ਨਾ ਟਿਕੀਆਂ, ਤਿਲਕ ਗਈਆਂ, ਭਾਵ ਕਿ ਇਹਨੇ ਨਾ ਸੁਣੀਆਂ।
ਸ੍ਰੀ ਕਲਗੀਧਰ ਜਿਸ ਮਨ ਫੇਰਾ।
ਕਲਗੀਧਰ ਮਹਾਰਾਜ ਜੀਆਂ ਨੇ ਜਿਨ੍ਹਾਂ ਦਾ ਮਨ ਫੇਰ ਦਿੱਤਾ ਹੈ।
ਫੇਰਾ ਫਿਰਿਓ ਨਾ ਗੁਰ ਕੇ ਨੇਰਾ।
ਉਹ ਮੁੜਿਆ ਹੋਇਆ, ਫਿਰਿਆ ਹੋਇਆ ਮਨ ਫਿਰ ਗੁਰੂ ਦੇ ਨੇੜੇ ਨਹੀਂ ਆ ਸਕਦਾ ਹੈ। ਇੱਥੇ ਕਵੀ ਜੀਆਂ ਨੇ ਇਹ ਗੱਲ ਕਹੀ ਆ, ਕਿਉਂਕਿ ਦੁਰਯੋਧਨ ਵੀ ਜਦੋਂ ਮਰਨ ਦੇ ਟਾਈਮ ਤੇ ਗਿਆ, ਕ੍ਰਿਸ਼ਨ ਭਗਵਾਨ ਨਾਲ ਸਾਰੀ ਜ਼ਿੰਦਗੀ ਲੜਦਾ ਰਿਹਾ, ਪਰ ਆਖਰ ਜਾ ਕੇ ਉਹਨੂੰ ਸਮਝ ਆ ਗਈ ਜੋ ਕ੍ਰਿਸ਼ਨ ਭਗਵਾਨ ਨੇ ਦੁਆਪਰ ਯੁੱਗ ਦੇ ਮਾਲਕ ਹੀ ਅਵਤਾਰ ਹਨ। ਇਹ ਇਹਨਾਂ ਦੀ ਹੀ ਲੀਲਾ ਸੀ, ਜਿਹੜੇ ਮੇਰੇ ਅੰਦਰ ਹੰਕਾਰ ਸੀ, ਜਿਸ ਕਰਕੇ ਸਾਰਾ ਜੰਗ ਹੋਇਆ। ਤਾਂ ਉਸ ਸਮੇਂ ਕ੍ਰਿਸ਼ਨ ਭਗਵਾਨ ਨੂੰ ਫਿਰ ਇਹਨੇ, ਦੁਰਯੋਧਨ ਨੇ ਵੀ ਈਸ਼ਵਰੀ ਸ਼ਕਤੀ, ਈਸ਼ਵਰੀ ਅਵਤਾਰ ਮੰਨਿਆ ਕਿ ਆਪ ਜੀ ਦੀ ਹੀ ਲੀਲਾ ਸੀ। ਅਰਜੁਨ ਨੂੰ ਵੀ ਇਹੀ ਸਿਖਾਇਆ ਸੀ, ਗੀਤਾ ਦੇ ਵਿੱਚ ਇਹੀ ਕੁਝ ਹੈ। ਇੱਥੇ ਕਵੀ ਜੀਆਂ ਨੇ ਇਹੀ ਇੱਕ ਅੰਗ ਲਾਇਆ ਹੈ, ਇੱਕ ਪ੍ਰਮਾਣ ਦਿੱਤਾ ਇੱਥੇ ਕਿ ਸਤਿਗੁਰੂ ਮਹਾਰਾਜ ਨੇ ਇਹ ਜੰਗ ਅਖਾੜੇ ਕਰਨੇ ਸੀ, ਇਸ ਕਰਕੇ ਭੀਮ ਚੰਦ ਦਾ ਜਿਹੜਾ ਮਨ ਸੀ ਉਹ ਪਹਿਲੇ ਹੀ ਮਹਾਰਾਜ ਨੇ ਆਪਣੇ ਵੱਲੋਂ ਮੋੜ ਦਿੱਤਾ ਕਿ ਤੂੰ ਈਰਖਾ ਦੇ ਵਿੱਚ ਹੀ ਭਰਿਆ ਰਹਿ।
ਫੇਰਾ ਫਿਰਿਓ ਨਾ ਗੁਰ ਕੇ ਨੇਰਾ।
ਇਹ ਫਿਰ ਭਾਵ ਕਿ ਫਿਰਿਆ ਹੋਇਆ ਮਨ ਸਤਿਗੁਰੂ ਮਹਾਰਾਜ ਦੇ ਨੇੜੇ ਨਾ ਹੋ ਸਕਿਆ।
ਚਾਹਤ ਉੱਤਰ ਦੇਤ ਵਜ਼ੀਰ।
ਹੁਣ ਇਹਨੇ ਚਾਹਿਆ ਭੀਮ ਚੰਦ ਨੇ ਕਿ ਮੈਂ ਵਜ਼ੀਰ ਦੀਆਂ ਗੱਲਾਂ ਦਾ ਉੱਤਰ ਦੇਵਾਂ, ਜਵਾਬ ਦੇਵਾਂ।
ਜੀਰਨ ਬੈਸ ਜਾਨ ਬਿਨ ਧੀਰ।
ਕਿਉਂਕਿ ਜਾਣਦਾ ਸੀ ਭੀਮ ਚੰਦ ਕਿ ਇਹ ਜਿਹੜਾ ਮੇਰਾ ਮੰਤਰੀ ਵਜ਼ੀਰ ਹੈ, ਇਹ ਵੱਡੀ ਉਮਰ ਦਾ ਹੋ ਗਿਆ ਹੈ, ਇਹ ਸਿਆਣਾ ਹੋ ਗਿਆ। ਜਿਵੇਂ ਆਪਾਂ ਵੀ ਕਹਿ ਦਿੰਦੇ ਹਾਂ ਕਿ ਹੁਣ ਤੂੰ 70 ਦਾ ਹੋ ਗਿਆ, ਹੁਣ ਤੇਰੇ 'ਚ ਅਕਲ ਨਹੀਂ ਰਹੀ। ਸਤਿਗੁਰੂ ਮਹਾਰਾਜ ਨੇ ਬਾਣੀ 'ਚ ਵੀ ਬਚਨ ਕੀਤਾ, 70 ਕਾ ਮਤਹੀਣ। ਇਹ ਨਹੀਂ ਹੈ ਕਿ ਉਹਦੀ ਮਤਹੀਣ ਹੋ ਗਈ, ਕਿਉਂਕਿ ਜਿਹੜੀ ਬੁੱਧੀ ਹੁੰਦੀ ਹੈ, ਹਮੇਸ਼ਾ ਹੀ ਸਾਡਾ ਸਰੀਰ ਵੀ ਕਮਜ਼ੋਰ ਹੁੰਦਾ, ਕਮਜ਼ੋਰੀ ਦੇ ਨਾਲ ਸਾਡੀ ਜਿਹੜੀ ਅਕਲ ਹੁੰਦੀ ਹੈ, ਸਾਡੇ ਖਿਆਲ ਹੁੰਦੇ ਨੇ, ਉਹ ਵੀ ਘਟ ਜਾਂਦੇ ਹਨ।
ਇਹੀ ਗੱਲ ਹੁਣ ਇਹ ਭੀਮ ਚੰਦ ਵਜ਼ੀਰ ਨੇ ਸਮਝੀ ਹੈ ਕਿ ਸਿਆਣਾ ਹੋ ਗਿਆ, ਮੈਂ ਇਹਨੂੰ ਇਹਨਾਂ ਗੱਲਾਂ ਦਾ ਜਵਾਬ ਦੇਵਾਂ।
ਗੁਰ ਸ਼ਰਧਾ ਤੇ ਮਹਿਤ ਕਚੇਰਾ।
ਕਿਉਂਕਿ ਭੀਮ ਚੰਦ ਸਤਿਗੁਰੂ ਮਹਾਰਾਜ ਦੇ ਉੱਤੇ ਸ਼ਰਧਾ ਨਹੀਂ ਰੱਖਦਾ ਸੀ, ਇਹ ਕੱਚਾ ਕੱਚਾ ਸੀ ਮਨ ਕਰਕੇ।
ਚੇਰਾ ਬਨਿਓ ਨ ਭਾਗ ਮੰਦੇਰਾ।
ਮੰਦੇ ਭਾਗ ਸਨ ਭੀਮ ਚੰਦ ਦੇ, ਜਿਹੜਾ ਮਹਾਰਾਜ ਦਾ ਸਿੱਖ ਨਾ ਬਣ ਸਕਿਆ।
ਜਿਸ ਕੋ ਪ੍ਰਭ ਨੇ ਭਲਾ ਨ ਕਰਨਾ।
ਜਿਹਦਾ ਵਾਹਿਗੁਰੂ ਨੇ ਭਲਾ ਨਹੀਂ ਕਰਨਾ ਹੈ।
ਕਰੁਣਾ ਕਿਮ ਪ੍ਰਾਪਤ ਗੁਰ ਸ਼ਰਨਾ।
ਉਹਦੇ ਉੱਤੇ ਕਿਵੇਂ ਪਰਮਾਤਮਾ ਦੀ ਦਇਆ ਹੋ ਸਕਦੀ ਹੈ, ਕਿਵੇਂ ਉਹਨੂੰ ਗੁਰੂ ਦੀ ਸ਼ਰਨ ਮਿਲੇ? ਜਿਹਦਾ ਭਲਾ ਹੀ ਨਹੀਂ ਹੋਣਾ ਲਿਖਿਆ, ਉਹਨਾਂ ਦਾ ਭਲਾ ਨਹੀਂ ਹੁੰਦਾ ਹੈ। ਸਾਧ ਸੰਗਤ ਜੀ, ਇੱਥੇ ਬੜੀ ਡੂੰਘੀ ਗੱਲ ਹੈ, ਬੜੀ ਸਮਝਣ ਵਾਲੀ ਹੈ, ਕਿਉਂਕਿ ਜਿਹੜਾ ਗੁਰੂ ਦੇ ਚਰਨਾਂ 'ਚ ਜੁੜ ਕੇ ਆਪਣਾ ਭਲਾ ਕਰਾਉਣਾ, ਜੇ ਆਪਾਂ ਇੱਥੇ ਜਿਹੜਾ ਕਵੀ ਜੀ ਨੇ ਬਚਨ ਕੀਤਾ ਕਿ ਜਿਹਦਾ ਗੁਰੂ ਭਲਾ ਨਹੀਂ ਕਰਨਾ ਚਾਹੁੰਦਾ, ਉਹਦਾ ਨਹੀਂ ਹੁੰਦਾ। ਉਹ ਵੀ ਪਿਛਲੇ ਜਨਮਾਂ ਦਾ ਕਰਤੱਵ ਹੁੰਦਾ ਕੋਈ ਸਾਡਾ ਜਿਹੜਾ ਸਾਹਮਣੇ ਆ ਜਾਂਦਾ। ਮਹਾਰਾਜ ਦੇ ਬਚਨ ਆਉਂਦੇ ਨੇ, ਕਿਰਤ ਕਰਮ ਕੇ ਵਿਛੜੇ, ਕੀਤੇ ਹੋਏ ਕਰਮਾਂ ਕਰਕੇ ਸਾਡਾ ਗੁਰੂ ਤੋਂ ਵਿਛੋੜਾ ਪੈਂਦਾ ਹੈ, ਤਦੇ ਅਸੀਂ ਗੁਰੂ ਤੋਂ ਵਿਛੜ ਕੇ ਦੂਰ ਚਲੇ ਜਾਂਦੇ ਹਾਂ। ਕੋਈ ਸਾਡਾ ਹੀ ਕਰਮ ਆਉਂਦਾ ਹੈ, ਗੁਰੂ ਨਹੀਂ ਵਿਛੋੜਦਾ ਹੈ। ਗੁਰੂ ਤਾਂ ਦਇਆ ਕਰਦਾ ਹੈ, ਰਹਿਮਤ ਕਰਦਾ ਹੈ। ਕਰ ਕਿਰਪਾ ਮੇਲੋ ਰਾਮ, ਜੇ ਅਸੀਂ ਅੰਦਰੋਂ ਸਾਡੀ ਆਤਮਾ ਪੁਕਾਰ ਕਰੇ, ਅੰਦਰੋਂ ਆਤਮਾ ਜੋਦੜੀ ਕਰੇ, ਤਾਂ ਜ਼ਰੂਰ ਸਤਿਗੁਰੂ ਜੀ ਬਾਹਾਂ ਪਕੜ ਕੱਢ ਲੈਂਦੇ, ਆਪਣੇ ਗ੍ਰਹਿ ਅੰਧਕੂਪ ਤੇ ਮਾਇਆ ਤੱਕ ਕੱਢ ਲੈਂਦੇ ਹਨ। ਸੋ ਇਸ ਤਰ੍ਹਾਂ ਪਰ ਇੱਥੇ ਭੀਮ ਚੰਦ ਦਾ ਸਵਾਲ ਹੈ, ਇਸ ਲਈ ਕਵੀ ਜੀ ਨੇ ਇਹ ਗੱਲ ਲਿਖੀ ਹੈ ਕਿ ਮਹਾਰਾਜ ਨਹੀਂ ਚਾਹੁੰਦੇ ਸੀ ਕਿ ਇਹਨਾਂ ਦਾ ਭਲਾ ਕਰਨਾ ਚਾਹੁੰਦੇ ਸੀ ਅੱਗੇ ਜਾ ਕੇ, ਪਰ ਉਹਨਾਂ ਦੇ ਭਾਗਾਂ ਵਿੱਚ ਨਹੀਂ ਸੀ ਕਿ ਸਤਿਗੁਰੂ ਮਹਾਰਾਜ ਸਾਡਾ ਭਲਾ ਕਰ ਦੇਣ। ਸੋ ਇੱਥੇ ਇਹ ਪ੍ਰਸੰਗ ਸਮਾਪਤ ਹੁੰਦਾ ਹੈ। ਇੱਥੋਂ ਹੁਣ ਅਗਲਾ ਪ੍ਰਸੰਗ ਆਰੰਭ ਹੋਣਾ ਹੈ, ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਹੋਈਆਂ ਭੁੱਲਾਂ ਮਾਫ ਕਰਨੀਆਂ ਸੰਗਤਾਂ, ਸਤਿਗੁਰੂ ਬਖਸ਼ਿੰਦ ਨੇ। ਇਹ ਹੁਣ ਭੀਮ ਚੰਦ ਹੋਰ ਅੱਗੇ ਕੀ ਕੀ ਵਿਚਾਰਾਂ ਕਰਦਾ ਹੈ, ਹੁਣ ਜਿਹੜਾ ਜਵਾਬ ਦਿੰਦਾ ਵਜ਼ੀਰ ਨੂੰ, ਉਹ ਫਿਰ ਆਪਾਂ ਹੁਣ ਕੱਲ੍ਹ ਨੂੰ ਵਿਚਾਰਾਂਗੇ। ਆਓ ਪਿਆਰ ਨਾਲ ਪੰਕਤੀਆਂ ਸਰਵਣ ਕਰਕੇ ਫਤਿਹ ਪ੍ਰਵਾਨ ਕਰਨੀ ਜੀ।
ਜਿਸ ਕੋ ਪ੍ਰਭ ਨੇ ਭਲਾ ਨਾ ਕਰਨਾ, ਕਰੁਣਾ ਕਿਮ ਪ੍ਰਾਪਤ ਗੁਰ ਸ਼ਰਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।